ਇਹ ਗੁਰੂ ਵਾਲਾ ਬਣ ਤੇ ਜਾਏ ਗੁਰੂ ਦਾ ਹੋ ਤੇ ਜਾਏ ਗੁਰੂ ਮਹਾਰਾਜ ਨੇ ਕਿਹਾ ਸੀ ਨਾ ਜੋਗਿਆ ਜਿਹੜਾ ਗੁਰੂ ਜੋਗਾ ਗੁਰੂ ਉਹਦੇ ਜੋਗਾ ਗੁਰੂ ਜੋਗਾ ਤੋ ਗੁਰੂ ਗੁਰੂ ਆਦਿ ਸ੍ਰੀ ਗੁਰੂ ਗੰਗਾ ਨਾਮ ਉਹਦੇ ਰਿਦਾ ਹੈ ਧਰਤੀ ਦਾ ਹੈ ਗੁਰੂ ਨਾਮ ਪ੍ਰਕਾਸ਼ ਦਾ ਹੈ ਆਤਮਾ ਦਾ ਹੈ ਆਤਮਾ ਪਰਮਾਤਮਾ ਦੀ ਅੰਸ਼ ਹੈ ਕਿਸੇ ਨੂੰ ਮਿਲਣਾ ਹੋਵੇ ਕਿਸੇ ਬਜ਼ੁਰਗ ਨੂੰ ਕਿਸੇ ਬੰਦੇ ਨੂੰ ਉਹਦੇ بیٹے ਨੂੰ ਮਿਲੀ ਹੈ ਤੇ ਬਟਾ ਇਹ ਹੁੰਦਾਸ ਤੇਰੇ ਪਿਤਾ ਜੀ ਦਾ ਸੁਭਾਅ ਸਾਰਾ ਉਹ ਕਹਿੰਦੇ ਮੇਰੇ ਵਰਗਾ ਹੀ ਹੈ ਮਿਲਦਲ ਜੁਲਦਲ ਸੁਭਾਅ ਹੈ ਉਥੋਂ ਗੱਲ ਨੇੜੇ ਲੱਗ ਜਾ ਹੁਣ ਆਤਮਾ ਦੇ ਦਰਸ਼ਨ ਤੇ ਹੋਏ ਨਹੀਂ ਤੇ ਪਰਮਾਤਮਾ ਲੱਭਦੇ ਫਿਰਦੇ ਲੋਕੀ ਪਰਮਾਤਮਾ ਲੱਭਦੇ ਫਿਰਦੇ ਸਰਵ ਸ਼ਕਤੀਮਾਨ ਗੁਰੂ ਜੀ ਕਹਿੰਦੇ ਪਹਿਲਾਂ ਆਤਮਾ ਨੂੰ ਮਿਲ ਪਹਿਲਾ ਆਤਮਾ ਮੇਲ ਤੂੰ ਹੈ ਕੌਣ ਜੀ ਆ ਸਰੀਰ ਅਸਾ ਜਦੋਂ ਇਹ ਸਾੜ ਦੇਣਗੇ ਫੇਰ ਤੂੰ ਫੇਰ ਵੀ ਸ ਪਹਿਲਾਂ ਵੀ ਸ ਸੁਣ ਲੈ ਤੂੰ ਕੌਣ ਕਹਾਂ ਤੇ ਆਇਆ ਤੂੰ ਕੌਣ ਹੈ ਕੀ ਨਾ ਹੈ ਤੇਰਾ ਕਹੋ ਕਬੀਰ ਇਹ ਰਾਮ ਕੀ ਅੰਸ ਜਸ ਕਾਗਜ਼ ਪਰ ਮਿਟੇ ਨਮਨਸ ਪਹਿਲਾ ਇਹਦੀ ਆਤਮਾ ਦੀ ਖੋਜ ਕਰ ਕਿ ਤੂੰ ਕੌਣ ਹੈ ਉਹ ਸਰੀਰ ਹੈ ਪੰਜਾਂ ਤਤਾਂ ਦਾ ਇਹਨੂੰ ਕਹਿੰਦੇ ਅਨਮਈ ਕੋਸ਼ ਚਲੋ ਬੰਦਗੀ ਕਰਦੇ ਕਰਦੇ ਅੱਗੇ ਸੋਝੀ ਪੈ ਗਈ ਪ੍ਰਾਣਮਈ ਕੋਸ਼ ਕਿ ਪ੍ਰਾਣ ਚੱਲਦੇ ਨੇ ਮੈਂ ਪ੍ਰਾਣ ਹੋਰ ਬੇਨਤ ਕੀਤੀ ਮੈਂ ਮਨ ਹ ਤੇ ਫਿਰ ਫੁਰਨੇ ਕਿਉਂ ਤੂੰ ਮਨ ਹੈ ਫੁਰਨੇ ਕਰਦਾ ਉਸ ਤੋਂ ਅੱਗੇ ਚਲਾ ਗਿਆ ਫਿਰ ਮੈਂ ਤੇ ਆਨੰਦ ਹ ਅੱਛਾ ਫਿਰ ਦੁੱਖ ਸੁੱਖ ਵਿੱਚ ਕਿਉਂ ਮੈਂ ਵਿਗਿਆਨ ਹ ਜਦੋਂ ਅੱਗੇ ਆਤਮਾ ਸਾਖਸ਼ਾਤ ਹੋਈ ਬੰਦਗੀ ਕਰ ਕਰਕੇ ਕਰ ਕਰਕੇ ਕਰ ਕਰਕੇ ਉਹ ਨਿਰਪਰਕਾਸ਼ ਹੈ ਉਹਦਾ ਪਾਪੇ ਵਰਗਾ ਸੁਭਾਅ ਹੈ ਪਿਓ ਵਰਗਾ ਸੁਭਾਅ ਹੈ ਆਤਮਾ ਪਰਮਾਤਮਾ ਏਕੋ ਕਰੈ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆਤਮਾ ਨੂੰ ਲੱਭੋ ਤੇ ਜਿਵੇਂ ਸ਼ੀਸ਼ਾ ਨਾ ਛੀਛਾ ਉਹਦੇ ਵਿੱਚੋਂ ਚਿਹਰਾ ਦਿਸ ਪੈਂਦਾ ਆਤਮਾ ਦੇ ਵਿੱਚੋਂ ਤੁਹਾਨੂੰ ਪਰਮਾਤਮਾ ਨਜ਼ਰ ਆਏਗਾ ਆਤਮਾ ਦਾ ਤੇ ਪਤਾ ਨਹੀਂ ਤੇ ਲੱਭਦਾ ਫਿਰਦਾ ਪਰਮਾਤਮਾ ਜੋ ਸਰਵ ਸ਼ਕਤੀਮਾਨ ਹੈ ਇਹ ਉਹਦੀ ਅੰਸ਼ ਹੈ ਆਤਮਾ ਸਾਰੇ ਵਿੱਚ ਹੈ ਜੇ ਆਪਾਂ ਇਹ ਕਹਿ ਦਈਏ ਇੱਕ ਤਤ ਹੈ ਜੇ ਇੱਥੇ ਇੱਕ ਹੋਰ ਸਾਲ ਖੜਾ ਹੋ ਗਿਆ ਇੱਕ ਨੂੰ ਗਿਆਨ ਹੋਇਆ ਤੇ ਸਾਰਿਆਂ ਨੂੰ ਕਿਉਂ ਨਹੀਂ ਹੋ ਗਿਆ ਜਿਵੇਂ ਜਿਹਦੇ ਘਰ ਚ ਦੀਵਾ ਜਗਾਵਾਂਗੇ ਨਾ ਰੋਸ਼ਨੀ ਉੱਤੇ ਹੀ ਹੋਣੀ ਦੂਜੇ ਦੂਜੇ ਦਿਗਾਂੀਆਂ ਦੇ ਨਹੀਂ ਹੋਣੀ ਇਸ ਕਰਕੇ ਜਿਹੜਾ ਬੰਦਗੀ ਕਰੇਗਾ ਜਿਹੜਾ ਧਿਆਨ ਤਰੇਗਾ ਜਿਹੜਾ ਸੇਵਨ ਕਰੇਗਾ ਜਿਹੜਾ ਮਿਹਨਤ ਕਰੇਗਾ ਉਹ ਗਿਆਨ ਦੀ ਸੋਝੀ ਆਤਮਾ ਦਾ ਗਿਆਨ ਉਸੇ ਨੂੰ ਹੋਏਗਾ ਕੋਲ ਬੈਠੇ ਨੂੰ ਕੱਖ ਨਹੀਂ ਪੱਲੇ ਪੈਣਾ ਜਿਨੀ ਨਾਮ ਧਿਆਇਆ ਜਿਨੀ ਨਾਮ ਧਿਆਇਆ ਜਿਨੀ ਨਾਮ ਧਿਆਇਆ ਜੇਤੀ ਨਾਮ i am going ਜਿਹੜਾ ਜਿਹਨ ਜਿੰਨ ਨਾਮ ਤੇ ਆਇਆ ਤਿੰਨ ਕੇ ਕਾਜ ਸਾਰੇ ਜਿੰਨੇ ਜਿੰਨੇ ਮਿਹਨਤ ਕੀਤੀ ਜਿੰਨੇ ਜਿੰਨੇ ਪੰਦਗੀ ਕੀਤੀ ਜਿੰਨੇ ਜਿੰਨੇ ਕਮਾਈ ਕੀਤੀ ਸਿਮਰਨ ਦੀ ਤੋਂ